ਕਿਹਾ ਜਾ ਰਿਹਾ ਹੈ ਕਿ ਦਲਵੀਰ ਗੋਲਡੀ ਦੇ ਮਨ ਦੀ ਟੀਸ ਟਿਕਟ ਸੀਗੀ ਤੇ ਟਿਕਟ ਕਰਕੇ ਪਾਰਟੀ ਛੱਡੀ, ਪਰ ਅਗਲੀ ਪਾਰਟੀ 'ਚ ਕਿਹੜਾ ਟਿਕਟ ਮਿਲ ਗਈ?
ਇਹ ਹਰੇਕ ਦੀ ਅਲੱਗ-ਅਲੱਗ ਥਿੰਕਿੰਗ ਆ, ਹਰੇਕ ਮੇਰੀ ਮੈਨੂੰ ਹੀ ਪਤਾ, ਤੁਹਾਡੀ ਤੁਹਾਨੂੰ ਹੀ ਪਤਾ ਹੋਊਗਾ। ਤੇ ਮੈਨੂੰ ਲੱਗਦਾ ਜਿਹੜਾ ਬੰਦਾ ਖੁਦ ਹੁੰਦਾ ਉਹ ਆਪਦੇ ਲਈ ਬਹੁਤ ਸੋਚ ਸਮਝ ਕੇ ਹੀ ਕੋਈ ਡਿਸੀਜਨ ਲੈਂਦਾ। ਠੀਕ ਹੈ ਜੀ, ਬਹੁਤ ਉਹਨੇ ਸੋਚਣਾ ਹੁੰਦਾ, ਬਹੁਤ ਸਮਝਣਾ ਹੁੰਦਾ ਫੇਰ ਉਹ, ਕਿਉਂਕਿ ਮੈਂ ਤਾਂ ਸ਼ੁਰੂ ਤੋਂ ਸੰਘਰਸ਼ ਹੀ ਕਰਿਆ, ਮੈਂ ਕੋਈ ਫਾਇਦਾ ਦੇਖ ਕੇ ਨਹੀਂ ਆਇਆ। ਫਾਇਦਾ ਦੇਖ ਕੇ ਤਾਂ ਮੇਰੇ ਕੋਲੇ ਯਾਨੀ ਕਿ ਜੇ ਮੈਂ ਐਂ ਟਿਕਟ ਹੀ ਲੈਣੀ ਹੁੰਦੀ ਤਾਂ ਮੈਂ ਫਿਰ ਪਹਿਲਾਂ ਜੁਆਇਨ ਕਰ ਲੈਂਦਾ। ਹੈਂ, ਤੁਸੀਂ ਆਹ ਮਾਹੌਲ ਦੇਖਿਆ ਹੀ ਐਤਕੀ ਸਾਰਾ, ਤੇ ਮਿਲ ਵੀ ਜਾਣੀ ਸੀ, ਕਿਉਂਕਿ ਜਿਵੇਂ ਮੇਰਾ ਸਿਸਟਮ ਸੀ ਜਾਂ ਜਿਵੇਂ ਮੇਰਾ ਨਾਮ ਆ ਜਾਂ ਜਿਵੇਂ ਮੈਂ ਕੰਮ ਕਰਦਾ। ਬਟ ਐਕਚੁਅਲੀ ਇਹ ਨਾ ਇੱਕ ਪਾਰਟੀਆਂ ਦਾ ਜਿਹੜਾ ਇੱਕ ਰਵੱਈਆ ਹੋ ਗਿਆ, ਮੈਨੂੰ ਐਂ ਸੀ ਵੀ ਯਾਰ ਹੁਣ ਚਲੋ ਮੇਰੇ ਨਾਲ ਤਾਂ ਇਹ ਚੀਜ਼ ਕਰਤੀ, ਕਿਸੇ ਹੋਰ ਬੰਦੇ ਨਾਲ ਜਲਦੀ ਜਲਦੀ ਕਰਨਗੇ ਨਹੀਂ, ਛੇਤੀ ਨਹੀਂ ਹੋਊਗਾ, ਛੇਤੀ ਇਹ ਧੋਖਾ।
ਪਰ ਤੁਹਾਨੂੰ ਲੱਗਦਾ ਨਹੀਂ?